ਸਾਬਕਾ ਮੰਤਰੀ ਤੇ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮਸ਼ੰਕਰ ਜਿੰਪਾ ਵੱਲੋਂ ਅਧਿਕਾਰੀਆਂ ਨਾਲ ਮਿਲ ਕੇ ਰਾਹਤ ਕਾਰਜਾਂ ਦਾ ਲਿਆ ਜਾਇਜ਼ਾ ਇਸ ਸਬੰਧਿਤ ਮੀਡੀਆ ਨਾਲ ਗੱਲਬਾਤ ਕਰਕੇ ਦਿੱਤੀ ਜਾਣਕਾਰੀ ਜਦੋਂ ਕਿ ਬਹੁਤ ਬੜੀ ਬਰਸਾਤ ਜਿਹੜੀ ਲਗਾਤਾਰ ਪੂਰੇ ਉਤਰੀ ਭਾਰਤ 'ਚ ਖਾਸ ਤੌਰ ਤੇ ਚੱਲਦੀ ਰਹੀ ਹੈ ਹਿਮਾਚਲ 'ਚ ਬਹੁਤ ਹਾਲਾਤ ਖਰਾਬ ਹੋਣ ਕਰਕੇ ਹਿਮਾਚਲ ਦਾ ਜਿੰਨਾ ਪੜੀ ਸੰਗਾ ਉਹ ਜਿੰਨਾ ਮਾਰ ਪੰਜਾਬ ਦੇ ਰਿਆਵਾ ਥਰੂ ਡੈਮਾ ਥਰੂ ਸਾਰੀ ਪੰਜਾਬ ਦੇ ਨੱਕ ਚ ਪਈ ਸੋ ਇਸ ਦੁਖਦਾਈ ਘੜੀ ਦੇ ਵਿੱਚ ਜਿੱਥੇ ਬਹੁਤ ਵੱਡਾ ਨੁਕਸਾਨ ਪੱਧਰ ਤੇ ਸਾਡੇ ਖੇਤਾਂ ਦਾ ਹੋਇਆ ਉਥੇ ਲੰਬੀ ਬਰਸਾਤ ਕਾਰਨ ਜਿਹੜੇ ਕੱਚੇ ਬੁਕਾਨ ਸੀਗੇ ਸਾਡੇ ਬਹੁਤ ਸਾਰੇ ਜਿਹੜੇ ਸਾਡੇ ਬੜੇ ਜ਼ਰੂਰਤਬੰਦ ਪਰਿਵਾਰ ਆ ਜਿਨ੍ਹਾਂ ਦੇ ਬਾਲਿਆਂ ਵਾਲੇ ਛੱਤਾਂ ਆ ਈਵਨ ਦੇਨ ਕਿ ਕਈਆਂ ਦੇ ਤਾਂ ਲੈਂਟਰ ਵੀ ਜਿਹੜੇ ਬਹੁਤ ਪੁਰਾਣੇ ਉਹ ਵੀ ਚੋੜ ਲੱਪੇ ਤੇ ਉਹਦੇ ਲਈ ਮੈਂ ਧੰਨਵਾਦ ਕਰਦਾ ਬਹੁਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਧਗਗ ਸਿੰਘ ਜੀ ਮਾਨ ਦਾ ਸਾਡੀ ਆਮ ਆਦਮੀ ਪਾਰਟੀ ਦੇ ਤੁਗਮੋ ਰਵਿੰਦਰ ਕੇਜਰੀਵਾਲ ਸਾਹਿਬ ਦਾ ਮਰੀਸ ਸੋਧਿਆ ਜੀ ਦਾ ਜਿਹੜਾ ਪੰਜਾਬ ਦੇ ਸਾਰੇ ਕਾਮ ਨੂੰ ਦੇਖ ਰਹੇ ਆ ਔਰ ਤੁਰੰਤ ਜਿਹੜਾ ਹੈ ਰਾਹਤ ਫੰਡ ਜਿਹੜੇ ਆ ਜਿੱਥੇ ਉਹਨਾਂ ਨੇ ਕਿਸਾਨਾਂ ਲਈ ਬੜੀ ਵੱਡੀ ਕੀਤਾ 20000 ਪ੍ਰਤੀ ਐਕੜ ਜਿਹੜੀ ਇਹ ਕੋਸ਼ਿਸ਼ਾਂ ਕੀਤੀ ਆ ਔਰ ਬੱਚੇ ਮਕਾਨਾਂ ਲਈ ਵੀ ਹਰੇਕ ਨੇ ਲਈ ਜਿਹੜਾ ਬਿਲਕੁਲ ਮਕਾਨ ਦੀ ਛੱਤ ਡੈ ਗਈ ਆ ਉਹਦੇ ਲਈ ਇਹ ਰੈਵਨਿਊ ਡਿਪਾਰਟਮੈਂਟ ਕੋ ਡਿਪਟੀ ਕਮਿਸ਼ਨਰ ਸਾਹਿਬ ਕੋ ਤਕਰੀਬਨ 1.5 ਲੱਖ ਤੋਂ ਲੈ ਕੇ 80000 70000 30000 10000 ਜਿਹੜੀ ਰਿਪੇਅਰ ਇੱਕ ਬੰਦਾ ਜਿਹੜਾ ਗਰੀਬ ਆਦਮੀ ਹੈ ਜਿਹਦੇ ਘਰ ਦੀ ਛੱਤ ਤੇ ਬਿਲਕੁਲ ਜਾਂਦੀ ਲੱਗੀ ਆ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਸਰਕਾਰ ਨੇ ਕੀਤਾ ਔਰ ਤੁਰੰਤ ਜਿਹੜਾ ਹੈਗਾ ਅ ਲੱਖ ਦੀ ਨੂੰ ਕੋਸ਼ਿਸ਼ ਕਰਾਂਗੇ ਔਰ ਅੱਜ ਇਸ ਸੰਬੰਧ ਦੇ ਵਿੱਚ ਇਹ ਤਸਵੀਰ ਦੇ ਵਿੱਚ ਸਾਰੇ ਰੈਵਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਇਕੱਠੇ ਹੋਏ ਆ ਔਰ ਇਹਨਾਂ ਨੂੰ ਵੀ ਸਾਰਿਆਂ ਨੂੰ ਮੇਜ ਕਰਕੇ ਇੱਥੇ ਅੱਜ ਬੈਠੇ ਆ ਅਸੀਂ ਮੇਰ ਨਾਲ ਮੇਅਰ ਸਾਹਿਬ ਹੈ ਔਰ ਸਾਡੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦੀ ਬੋਡੀ ਹੈ ਸ਼ਹਿਰ ਦੇ ਜਿਹੜੀਆਂ ਜਿਹੜੀਆਂ ਸਸਮਾ ਲੋਕਾਂ ਦੀ ਭਲਾਈ ਖਰਵੇ ਨੇ ਲੱਗੀਆਂ ਰਹਿੰਦੀ ਉਹ ਵੀ ਸਾਰੇ ਨਾਲ ਹੈ ਔਰ ਅਸੀਂ ਜਿੰਨੇ ਵੀ ਕੱਚੇ ਮਕਾਨਾਂ ਵਾਲੇ ਬੰਦੇ ਆ ਜਿਨ੍ਹਾਂ ਦੀ ਬਿਲਕੁਲ ਛੱਤ ਡਿੱਗ ਪਈ ਹੈ ਜਾਂ ਜਾਨ ਨੂੰ ਖਤਰਾ ਆਣਾਂ ਦੇ ਟਾਈਮ ਨੂੰ ਖਤਰਾ ਉਹਨਾਂ ਦਾ ਸਰਵੇ ਕਰਾ ਕੇ ਉਹਨਾਂ ਨੂੰ ਸਾਡੀ ਟੀਮ ਲੱਗੀ ਹੈ ਨਾਲ ਉਹਨਾਂ ਨੂੰ ਤੁਰੰਤ ਜਿਹੜਾ ਹੈ ਸਰਕਾਰੀ ਸਹਾਇਤਾ ਦਾ ਅਸ਼ੀ ਜਿਹੜੀ ਹੈ ਜਾਰੀ ਕੀਤੀ ਜਾਊਗੀ ਤਾਂ ਲੋਕਾਂ ਨੂੰ ਵੀ ਬਹੁਤ ਚਾਹੀਦਾ ਵੀ ਸਾਰਿਆਂ ਸਭ ਲੋਕ ਅੱਗੇ ਆ ਕੇ ਅਸੀਂ ਇਹਨਾਂ ਦੀ ਜਿੰਨੀ ਸਹਾਇਤਾ ਹੋ ਸਕਦੀ ਹੈ। ਬੀਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ ਜਿਹੜੇ ਹਰ ਵੀਰਤਾ ਦੇਖ ਲੈਣੇ ਆ ਰਹੀ ਹੈ। ਕੀ ਕਹਿਣਾ ਜਾਂਦੇ ਇਹਨਾਂ ਨੂੰ ਜਿੱਥੇ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਹੜਾ ਦੇ ਦੌਰਾਂ ਕੀਤਾ ਉੱਥੇ ਅੱਜ ਸਾਡੇ ਬਹੁਤ ਹੀ ਮਾਨਯੋਗ ਪ੍ਰਾਈਮ ਮਿਨਿਸਟਰ ਆਫ ਇੰਡੀਆ ਨਰਿੰਦਰ ਮੋਦੀ ਜੀ ਵੀ ਪੰਜਾਬ ਆ ਰਹੇ ਆ। ਔਰ ਸਾਨੂੰ ਪੰਜਾਬ ਸਰਕਾਰ ਨੂੰ ਬਹੁਤ ਉਮੀਦ ਹੈ ਕਿ ਪੰਜਾਬ ਦੇ ਹਾਲਾਤ ਨੂੰ ਦੇਖਦਿਆਂ ਪ੍ਰਾਈਮ ਮਿੰਿਸਟਰ ਸਾਹਿਬ ਦਿਲ ਖੋਲ ਕੇ ਪੰਜਾਬ ਨੂੰ ਇਹ ਲੋੜ ਹੈ ਬਹੁਤ ਵੱਡਾ ਕਿਉਂਕਿ ਸਰਕਾਰ ਦਾ ਅਕਲਨ ਤਾਂ 50-60 ਹਜ਼ਾਰ ਕਰੋੜ ਤੱਕ ਦਾ ਨੁਕਸਾਨ ਆਇਆ ਲੇਕਿਨ ਉਮੀਦ ਕਰਦੇ ਆ ਘੱਟੋ ਘੱਟ 20-25 ਹਜ਼ਾਰ ਕਰੋੜ ਦੀ ਜਿਹੜੀ ਧਨ ਰਾਸ਼ੀ ਹੈ ਉਹ ਦੀ ਜੀ ਖਾਸ ਤੌਰ ਤੇ ਪੰਜਾਬ ਲਈ ਅੱਜ ਕੋਸ਼ਿਸ਼ ਕਰਕੇ ਜਾਓਗੇ ਤਾਂ ਕਿ ਪੰਜਾਬ ਦੇ ਜਿੰਨੇ ਵੀ ਅਫੈਕਟਡ ਏਰੀਆ ਹੈ ਚਾਹੇ ਕਿਸਾਨ ਹੈ ਪੱਛੀਆਂ ਛੱਤਾਂ ਵਾਲੇ ਹੈ ਹੋਰ ਇਹਨਾਂ ਦਾ ਅਸੀਂ ਪੱਤ ਤੋਂ ਪੱਤ ਜਿਹੜਾ ਹੈ ਇੰਨਾ ਨਾ ਸਰਕਾਰ ਖੜੀ ਹੋ ਤਕੇ ਔਰ ਉਹਨਾਂ ਨੂੰ ਸਰਕਾਰ ਦੇ ਉੱਤੇ ਯਕੀਨ ਹੋਵੇ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਹਰ ਵੇਲੇ ਖੜੀ ਆ। ਬਹੁਤ ਬਹੁਤ ਧੰਨਵਾਦ ਹੈ।